ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਸ਼੍ਰੀ ਗੁਰੂ ਅੰਗਦ ਦੇਵ ਜੀ ਅਤੇ ਸ਼੍ਰੀ ਗੁਰੂ ਅਮਰਦਾਸ ਜੀ ਦੇ ਨਾਲ ਰਿਲੇਟਡ ਕੁਝ ਇੰਪੋਰਟੈਂਟ MCQ cover ਕਰਾਂਗੇ, ਜਿਹੜੇ ਕਿ ਪੇਪਰ A ਅਤੇ ਪੇਪਰ B ਦੋਵਾਂ ਦੇ ਲਈ ਇੰਪੋਰਟੈਂਟ ਹੋਣਗੇ। ਹਾਂਜੀ, ਦੋਵਾਂ ਪੇਪਰਾਂ ਦੇ ਸਿਲੇਬਸ ਦੇ ਵਿੱਚ ਕਾਮਨ ਟੌਪਿਕ ਆ ਗੁਰੂ ਸਾਹਿਬਾਨ ਦੇ ਨਾਲ ਰਿਲੇਟਡ ਕੁਝ ਇੰਪੋਰਟੈਂਟ MCQ ਤੁਹਾਨੂੰ ਪੁੱਛੇ ਜਾਣੇ ਆ। ਪੇਪਰ A ਦੇ ਸਿਲੇਬਸ ਵਿੱਚ ਲਿਖਿਆ ਹੋਇਆ ਹੈ ਸ਼੍ਰੀ ਗੁਰੂ ਅੰਗਦ ਦੇਵ ਜੀ ਅਤੇ ਸ਼੍ਰੀ ਗੁਰੂ ਅਮਰਦਾਸ ਜੀ ਦੀਆਂ ਰਚਨਾਵਾਂ ਅਤੇ ਜੀਵਨ ਨਾਲ ਸੰਬੰਧਿਤ ਪ੍ਰਸ਼ਨ, ਯਾਨੀ ਕਿ ਪੇਪਰ A ਦੇ ਵਿੱਚ ਪੰਜਾਬੀ ਐਲੀਜੀਬਿਲਿਟੀ ਟੈਸਟ ਦੇ ਵਿੱਚ ਗੁਰੂ ਸਾਹਿਬਾਨ ਦੀਆਂ ਰਚਨਾਵਾਂ ਅਤੇ ਜੀਵਨ ਦੇ ਨਾਲ ਸੰਬੰਧਿਤ ਪ੍ਰਸ਼ਨ ਪੁੱਛੇ ਜਾਣਗੇ। ਤੇ ਪੇਪਰ B ਦੇ ਵਿੱਚ ਜੋ ਤੁਹਾਡਾ ਸਿਲੇਬਸ ਆ, ਉਹਦੇ ਵਿੱਚ ਲਿਖਿਆ ਹੋਇਆ ਹੈ 14th sanctuary onward, ਜਿਸ ਦੇ ਵਿੱਚ ਸਿੱਖ ਧਰਮ ਬਹੁਤ ਹੀ ਇੰਪੋਰਟੈਂਟ ਟੌਪਿਕ ਆ ਤੇ ਅਸੀਂ ਇਕੱਲੇ ਇਕੱਲੇ ਗੁਰੂ ਸਾਹਿਬਾਨ ਦੇ ਨਾਲ ਰਿਲੇਟਡ ਜੋ MCQ cover ਕਰ ਰਹੇ ਆ, ਇਹ ਪੇਪਰ A ਅਤੇ ਪੇਪਰ B ਦੋਵਾਂ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਟੌਪਿਕ ਆ। ਵੈਸੇ ਤਾਂ ਅਸੀਂ ਪਹਿਲਾਂ ਵੀ ਗੁਰੂਆਂ ਨਾਲ ਰਿਲੇਟਡ ਇੰਪੋਰਟੈਂਟ MCQ ਤੁਹਾਨੂੰ ਕਰਵਾ ਚੁੱਕੇ ਹਾਂ, ਪਰ ਪੇਪਰ A ਜਿਹੜੇ ਕਿ ਹੁਣ ਤੱਕ ਹੋ ਚੁੱਕੇ ਨੇ, PSSSB ਵੱਲੋਂ ਲਏ ਗਏ ਨੇ ਪੰਜਾਬੀ ਐਲੀਜੀਬਿਲਿਟੀ ਟੈਸਟ, ਉਸ ਦੇ ਵਿੱਚ ਬਹੁਤ ਹੀ ਜ਼ਿਆਦਾ ਡੂੰਘਾਈ ਦੇ ਨਾਲ ਘੁਮਾ ਫਿਰਾ ਕੇ MCQ ਆ ਰਹੇ ਨੇ ਤੇ ਉਹ MCQ ਦੇਖਣ ਤੋਂ ਬਾਅਦ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਉਹ MCQ ਤੁਹਾਡੇ ਲਈ ਸਫੀਸ਼ੀਐਂਟ ਨਹੀਂਗੇ ਜੋ ਮੈਂ ਪਹਿਲਾਂ ਕਰਵਾਇਆ। ਇੰਪੋਰਟੈਂਟ ਤਾਂ ਉਹ ਵੀ ਨੇ, ਪਰ ਮਤਲਬ ਕਿ ਉਹ ਮੈਨੂੰ ਲੱਗਿਆ ਕਿ ਥੋੜੇ ਨੇ, ਮਤਲਬ ਜਿਸ ਢੰਗ ਦੇ ਤੁਹਾਨੂੰ ਐਗਜ਼ਾਮ ਦੇ ਵਿੱਚ ਪੁੱਛੇ ਜਾਣੇ ਆ, ਮੈਂ ਉਸ ਢੰਗ ਦੇ MCQ ਮਤਲਬ ਕਿ ਦੋਨਾਂ ਪੇਪਰਾਂ ਨੂੰ ਦੇਖਣ ਤੋਂ ਬਾਅਦ ਹੁਣ ਕਲੈਕਟ ਕੀਤੇ ਆ ਤੇ ਅੱਜ ਆਪਾਂ ਉਹ ਡਿਸਕਸ ਕਰਨ ਵਾਲੇ ਆ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਬਹੁਤ ਹੀ ਜ਼ਿਆਦਾ ਇੰਪੋਰਟੈਂਟ MCQ ਲਏ ਗਏ ਆ। ਇਹ ਟੌਪਿਕ ਬਹੁਤ ਇੰਪੋਰਟੈਂਟ ਹੋਣ ਵਾਲਾ ਤੁਹਾਡੇ ਲਈ ਜੇਕਰ ਤੁਸੀਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ। ਤੇ ਮੇਨ ਗੱਲ ਇਹ ਆ ਕਿ ਇਹ ਜਿਹੜਾ ਪੇਪਰ A ਅਤੇ ਪੇਪਰ B ਦੋਵਾਂ ਦੇ ਲਈ ਇੰਪੋਰਟੈਂਟ ਟੌਪਿਕ ਆ। ਤਾਂ ਸਭ ਤੋਂ ਪਹਿਲਾਂ ਅਸੀਂ ਸ਼ੁਰੂ ਕਰਦੇ ਹਾਂ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਨਾਲ ਰਿਲੇਟਡ ਕੁਝ ਇੰਪੋਰਟੈਂਟ MCQ। ਹਾਂਜੀ, ਸ਼੍ਰੀ ਗੁਰੂ ਅੰਗਦ ਦੇਵ ਜੀ ਸਿੱਖ ਧਰਮ ਦੇ ਕਿੰਨਵੇਂ ਗੁਰੂ ਸਨ? ਸ਼੍ਰੀ ਗੁਰੂ ਅੰਗਦ ਦੇਵ ਜੀ ਸਿੱਖ ਧਰਮ ਦੇ ਦੂਜੇ ਗੁਰੂ ਸਨ, ਜਿਨ੍ਹਾਂ ਦਾ ਮੁੱਢਲਾ ਨਾਮ ਸੀ, ਹਾਂਜੀ, ਕੀ ਨਾਮ ਸੀ ਮੁੱਢਲਾ ਨਾਮ ਸ਼੍ਰੀ ਗੁਰੂ ਅੰਗਦ ਦੇਵ ਜੀ ਦਾ? ਭਾਈ ਲਹਿਣਾ। ਠੀਕ ਹੈ, ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਸ਼੍ਰੀ ਗੁਰੂ ਅੰਗਦ ਦੇਵ ਜੀ ਸਿੱਖ ਧਰਮ ਦੇ ਦੂਜੇ ਗੁਰੂ ਸੀ। Option number D is the right answer. As a test ਮੰਨ ਕੇ ਵੀ ਤੁਸੀਂ ਚੱਲ ਸਕਦੇ ਹੋ ਵੀਡੀਓ ਨੂੰ। ਦੇਖੋ, ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ 31 ਮਾਰਚ 1504 ਈਸਵੀ ਨੂੰ ਮਤੇ ਦੀ ਸਰਾਏ, ਜੋ ਕਿ ਮੁਕਤਸਰ ਵਿੱਚ ਆ, ਠੀਕ ਹੈ, ਇੱਥੇ ਹੋਇਆ ਸੀ। ਤੇ ਇਹਨਾਂ ਦੇ ਪਿਤਾ ਦਾ ਨਾਮ ਬਾਬਾ ਫੇਰੂ ਮੱਲ ਜੀ ਅਤੇ ਮਾਤਾ ਦਾ ਨਾਮ ਮਾਤਾ ਦਇਆ ਕੌਰ, ਮਾਤਾ ਸਬਰਾਏ, ਮਾਤਾ ਰਾਮੋ ਜੀ। ਕਿਸੇ ਬੁੱਕ ਦੇ ਵਿੱਚ ਕੋਈ ਨਾਮ ਹੈ, ਇਸ ਦੇ ਬਾਰੇ ਵੀ ਵਿਦਵਾਨਾਂ ਦੇ ਜਿਹੜੇ ਮਤਭੇਦ ਰਹੇ ਆ, ਇਸ ਕਰਕੇ ਜੋ ਕਿਸੇ ਬੁੱਕ 'ਚ ਤੁਹਾਨੂੰ ਦਇਆ ਕੌਰ ਲਿਖਿਆ ਮਿਲੇਗਾ, ਕਿਸੇ ਬੁੱਕ 'ਚ ਸਬਰਾਈ ਜੀ ਲਿਖਿਆ ਮਿਲੇਗਾ, ਕਿਸੇ ਬੁੱਕ 'ਚ ਮਾਤਾ ਰਾਮੋ ਜੀ। ਤਾਂ ਮੈਂ ਤੁਹਾਨੂੰ ਤਿੰਨੋਂ ਹੀ ਦੱਸ ਦਿੱਤੇ ਨੇ। ਠੀਕ ਹੈ, ਇਹਨਾਂ ਦਾ ਬਚਪਨ ਦਾ ਨਾਮ ਸੀ ਭਾਈ ਲਹਿਣਾ ਜੀ। ਇਹਨਾਂ ਦਾ ਵਿਆਹ ਹੋਇਆ ਸੀ ਸ਼੍ਰੀ ਦੇਵੀ ਚੰਦ ਜੀ ਦੀ ਸਪੁੱਤਰੀ ਬੀਬੀ ਖੀਵੀ ਦੇ ਨਾਲ। ਹੁਣ ਜਿਹੜਾ ਪੇਪਰ ਸੀਗਾ ਜਿਹਦੇ ਬਾਰੇ ਮੈਂ ਤੁਹਾਨੂੰ ਗੱਲ ਕੀਤੀ, ਸਟੈਨੋ ਦਾ ਪੇਪਰ ਹੋਇਆ ਵਾ, ਉਹਦੇ ਵਿੱਚ ਉਹਨਾਂ ਨੇ ਪੁੱਛਿਆ ਸੀ ਕਿ ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਵਿਆਹ ਕਿੰਨਾ ਨਾਲ ਹੋਇਆ ਸੀ? ਬੀਬੀ ਖੀਵੀ ਜੀ ਨਾਲ ਹੋਇਆ ਸੀ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ, ਠੀਕ ਹੈ। ਤੇ ਆਪਾਂ ਅੱਗੇ ਗੱਲ ਕਰਦੇ ਹਾਂ ਇਹਨਾਂ ਦੇ ਜੀਵਨ ਦੇ ਨਾਲ ਰਿਲੇਟਡ ਹੋਰ ਵੀ ਇੰਪੋਰਟੈਂਟ MCQ ਆ, ਪਰ ਮੈਂ ਤੁਹਾਨੂੰ ਥੋੜੇ ਜਿਹੇ ਇੰਪੋਰਟੈਂਟ ਫੈਕਟ ਆ ਇਹ ਜੋ ਤੁਸੀਂ ਨੋਟ ਕਰ ਲੈਣੇ ਆ, ਉਹ ਦੱਸਣਾ ਚਾਹੁੰਦੀ ਆ। ਇਹਨਾਂ ਦੇ ਸਪੁੱਤਰ ਸੀਗੇ, ਦੋ ਸਪੁੱਤਰ ਸੀ, ਦੋ ਸਪੁੱਤਰੀਆਂ ਸੀ, ਠੀਕ ਹੈ। ਇਹਨਾਂ ਦੇ ਸਪੁੱਤਰਾਂ ਦੇ ਨਾਮ ਆ ਸ਼੍ਰੀ ਦਾਸੂ ਜੀ ਤੇ ਸ਼੍ਰੀ ਦਾਤੂ ਜੀ। ਜਿਹੜੀਆਂ ਦੋ ਸਪੁੱਤਰੀਆਂ ਵਾ, ਉਹਨਾਂ ਦੇ ਨਾਮ ਆ ਬੀਬੀ ਅਮਰੋ ਜੀ ਤੇ ਬੀਬੀ ਅਨੋਖੀ ਜੀ। ਹਾਂਜੀ, ਅਗਲਾ ਪ੍ਰਸ਼ਨ ਅਸੀਂ ਕਰਦੇ ਹਾਂ, ਗੁਰੂ ਅੰਗਦ ਦੇਵ ਜੀ ਦੀ ਗੁਰਗੱਦੀ ਦਾ ਜਾਂ ਗੁਰੂ ਕਾਲ ਕੀ ਸੀ? ਹਾਂਜੀ, ਗੁਰੂ ਅੰਗਦ ਦੇਵ ਜੀ ਦੀ ਗੁਰਗੱਦੀ ਦਾ ਇੱਥੇ ਤੁਸੀਂ ਗੁਰੂ ਕਾਲ ਦੱਸਣਾ ਵਾ। ਜਿਵੇਂ ਕਿ ਤੁਹਾਨੂੰ ਪਤਾ, ਸ਼੍ਰੀ ਗੁਰੂ ਨਾਨਕ ਦੇਵ ਜੀ ਜੋਤੀ ਜੋਤ 1539 ਈਸਵੀ ਦੇ ਵਿੱਚ ਸਮਾਏ ਸੀ, ਠੀਕ ਹੈ। ਤੇ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਗੁਰਗੱਦੀ 1539 ਈਸਵੀ ਦੇ ਵਿੱਚ ਹੀ ਸੰਭਾਲੀ ਸੀ ਤੇ 1539 ਈਸਵੀ ਤੋਂ ਲੈ ਕੇ 1552 ਈਸਵੀ ਤੱਕ ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਜਿਹੜਾ ਗੁਰਗੱਦੀ ਕਾਲ ਆ। Option number C is the right answer, ਯਾਨੀ ਕਿ ਗੁਰੂ ਕਾਲ, ਠੀਕ ਹੈ। ਨੈਕਸਟ ਹੈ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਕਿਹੜੇ ਵਿਅਕਤੀ ਤੋਂ ਜਨਮ ਸਾਖੀ ਲਿਖਵਾਈ ਸੀ? ਵੈਰੀ ਇੰਪੋਰਟੈਂਟ। ਜਿਵੇਂ ਕਿ ਤੁਹਾਨੂੰ ਪਤਾ, ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਜਨਮ ਸਾਖੀ ਲਿਖੀ ਸੀ, ਠੀਕ ਹੈ। ਤੇ ਉਹ ਜਿਹੜੀ ਜਨਮ ਸਾਖੀ ਲਿਖੀ ਗਈ ਸੀ, ਉਹ ਕਿੰਨਾ ਤੋਂ ਲਿਖਵਾਈ ਸੀ? ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਕਿੰਨਾ ਨੇ ਲਿਖਵਾਇਆ ਸੀ? ਸ਼੍ਰੀ ਗੁਰੂ ਅਰਜਨ ਦੇਵ ਜੀ ਨੇ। ਪਰ ਲਿਖਵਾਇਆ ਕਿੰਨਾ ਤੋਂ ਸੀ? ਲਿਖਵਾਇਆ ਭਾਈ ਗੁਰਦਾਸ ਜੀ ਤੋਂ ਸੀ ਨਾ। ਸੇਮ ਉਸੇ ਤਰ੍ਹਾਂ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਜਨਮ ਸਾਖੀ ਲਿਖਵਾਈ ਸੀ, ਇਹਨਾਂ ਨੇ ਲਿਖਵਾਈ ਸੀ ਭਾਈ ਬਾਲਾ ਜੀ ਤੋਂ। Option number C is the right answer, very very important. Next ਹੈ ਜੀ, ਗੁਰੂ ਅੰਗਦ ਦੇਵ ਜੀ ਨੇ ਕਿਸ ਹਾਂਜੀ, ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਕਿਸ ਨਾਂ ਹੇਠ ਬਾਣੀ ਦੀ ਰਚਨਾ ਕੀਤੀ? ਹਾਂਜੀ, ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਕਿਹੜੇ ਨਾਂ ਦੇ ਹੇਠ ਬਾਣੀ ਦੀ ਰਚਨਾ ਕੀਤੀ ਆ? ਤਾਂ ਇਹ ਕੀਤੀ ਆ ਜੀ ਗੁਰੂ ਨਾਨਕ ਦੇਵ ਜੀ ਦੇ ਨਾਲ ਰਿਲੇਟਡ, ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਹੇਠ ਬਾਣੀ ਦੀ ਰਚਨਾ ਕੀਤੀ ਆ, ਯਾਨੀ ਕਿ ਇੱਥੇ ਆਪਸ਼ਨ ਬੀ ਰਾਈਟ ਆਨਸਰ ਹੈ, ਠੀਕ ਹੈ। ਨੈਕਸਟ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਲਹਿਣਾ ਜੀ ਦੀ ਮੁਲਾਕਾਤ ਕਿੱਥੇ ਹੋਈ? ਇਦਾਂ ਦੇ MCQ ਬਹੁਤ ਜ਼ਿਆਦਾ ਇੰਪੋਰਟੈਂਟ ਆ ਜੇਕਰ ਪੇਪਰ ਦਾ ਲੈਵਲ ਟਫ ਕਰਨਾ ਹੋਵੇ ਤਾਂ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਲਹਿਣਾ ਜੀ ਦੀ ਜਿਹੜੀ ਮੁਲਾਕਾਤ ਹੋਈ ਸੀ ਜੀ, ਇਹ ਹੋਈ ਸੀ ਕਰਤਾਰਪੁਰ। Option number A is a right answer. Next ਹੈ, ਗੁਰੂ ਅੰਗਦ ਦੇਵ ਜੀ ਦੇ ਸਮੇਂ ਸਿੱਖਾਂ ਦਾ ਪ੍ਰਮੁੱਖ ਕੇਂਦਰ ਕਿਹੜਾ ਸੀ? ਹਾਂਜੀ, ਜਦੋਂ ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਕਾਲ ਚੱਲ ਰਿਹਾ ਸੀ, ਯਾਨੀ ਕਿ ਇਹਨਾਂ ਦਾ ਸਮਾਂ ਚੱਲ ਰਿਹਾ ਸੀ, ਕਾਲ ਨੂੰ ਅਸੀਂ ਸਮਾਂ ਬੋਲਦੇ ਹਾਂ ਨਾ, ਉਹ ਢੰਗ ਉਹ ਇਹ ਕਾਲ ਮਤਲਬ ਲੋਕ ਦੋ ਮੀਨਿੰਗ ਲੈ ਜਾਂਦੇ ਆ ਕਾਲ ਦੇ, ਤਾਂ ਮੈਂ ਸਮੇਂ ਦੀ ਗੱਲ ਕਰ ਰਹੀ ਹਾਂ। ਗੁਰੂ ਅੰਗਦ ਦੇਵ ਜੀ ਦੇ ਸਮੇਂ ਸਿੱਖਾਂ ਦਾ ਜਿਹੜਾ ਪ੍ਰਮੁੱਖ ਕੇਂਦਰ ਕਿਹੜਾ ਸੀ? ਗੁਰੂ ਅੰਗਦ ਦੇਵ ਜੀ ਦੇ ਸਮੇਂ ਖਡੂਰ ਸਾਹਿਬ ਆ ਜੋ, ਇਹ ਸਿੱਖਾਂ ਦਾ ਪ੍ਰਮੁੱਖ ਕੇਂਦਰ ਸੀਗਾ। ਖਡੂਰ ਸਾਹਿਬ ਦੀ ਸਥਾਪਨਾ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਕੀਤੀ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ, ਜੋ ਕਿ ਪਾਕਿਸਤਾਨ ਵਿੱਚ, ਉਸ ਦੀ ਸਥਾਪਨਾ ਕੀਤੀ ਸੀ। ਸ਼ਹਿਰਾਂ ਦੇ ਨਾਮ ਤੁਸੀਂ ਯਾਦ ਰੱਖਣਾ, ਹਰੇਕ ਗੁਰੂ ਸਾਹਿਬਾਨ ਨੇ ਇੱਕ ਇੱਕ ਸ਼ਹਿਰ ਵਸਾਇਆ ਵਾ, ਠੀਕ ਹੈ। ਉਸ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੇ ਗੁਰੂ ਸਾਹਿਬਾਨ ਨੇ ਕਿਹੜਾ ਸ਼ਹਿਰ ਵਸਾਇਆ, ਤੇ ਆਉਂਦਾ ਵੀ ਹੈ MCQ। Next ਹੈ, ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਸਮੇਂ ਕਿਹੜੀ ਇਸਤਰੀ ਨੇ ਪੰਗਤ ਪ੍ਰਥਾ ਵਿੱਚ ਵਿਸ਼ੇਸ਼ ਯੋਗਦਾਨ ਦਿੱਤਾ ਸੀ? ਹਾਂਜੀ, ਗੁਰੂ ਅੰਗਦ ਦੇਵ ਜੀ ਦੇ ਸਮੇਂ ਬੀਬੀ ਖੀਵੀ ਜੀ ਨੇ ਪੰਗਤ ਪ੍ਰਥਾ ਦੇ ਵਿੱਚ ਵਿਸ਼ੇਸ਼ ਯੋਗਦਾਨ ਦਿੱਤਾ ਸੀ। Option number A is the right answer. Next ਹੈ ਜੀ, ਬਲਵੰਡ ਤੇ ਸੱਤਾ ਨਾਮਕ ਰਾਗੀ ਕਿਹੜੇ ਗੁਰੂ ਦੇ ਸਮਕਾਲੀ ਸਨ? ਹਾਂਜੀ, ਬਲਵੰਡ ਤੇ ਸੱਤਾ ਨਾਮਕ ਰਾਗੀ ਸੀ ਇਹ। ਇਹ ਕਿਹੜੇ ਗੁਰੂ ਦੇ ਸਮਕਾਲੀਨ ਸੀ? ਗੁਰੂ ਅੰਗਦ ਦੇਵ ਜੀ ਦੇ। Option number B is the right answer. Next ਹੈ ਜੀ, ਗੋਇੰਦਵਾਲ ਦੀ ਸਥਾਪਨਾ ਕਿਹੜੇ ਗੁਰੂ ਸਾਹਿਬਾਨ ਨੇ ਕੀਤੀ ਸੀ? ਹਾਂਜੀ, ਗੋਇੰਦਵਾਲ ਦੀ ਸਥਾਪਨਾ ਸ਼੍ਰੀ ਗੁਰੂ, ਤੁਹਾਨੂੰ ਦੇਖੋ ਹਰੇਕ ਬੁੱਕ ਦੇ ਵਿੱਚ ਨਾ ਇਹ ਲਿਖਿਆ ਮਿਲੇਗਾ ਕਿ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਕੀਤੀ ਸੀ, ਪਰ ਇਹ ਗਲਤ ਆ, ਠੀਕ ਹੈ। ਗੋਇੰਦਵਾਲ ਦੀ ਸਥਾਪਨਾ ਸ਼੍ਰੀ ਗੁਰੂ ਅਮਰਦਾਸ ਜੀ ਨੇ ਕੀਤੀ ਸੀ। Option number C is the right answer ਹੈ ਕਿ ਗੋਇੰਦਵਾਲ ਦੀ ਸਥਾਪਨਾ ਸਿੱਖਾਂ ਦੇ ਤੀਜੇ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਨੇ ਕੀਤੀ ਸੀ। ਤੇ ਇਹ ਜਿਹੜਾ ਮਤਲਬ ਕਿ ਆਪਾਂ ਗੱਲ ਕਰ ਰਹੇ ਹਾਂ ਗੁਰੂ ਅੰਗਦ ਦੇਵ ਜੀ ਦੀ, ਇਹਨਾਂ ਨੇ ਇਹ ਸਥਾਪਨਾ ਨਹੀਂ ਕੀਤੀ ਸੀਗੀ। ਹਰੇਕ ਗੁਰੂ ਸਾਹਿਬਾਨ ਨੇ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਕਿਸੇ ਨਾ ਕਿਸੇ ਸ਼ਹਿਰ ਦੀ ਸਥਾਪਨਾ ਕੀਤੀ ਸੀ। ਦੇਖੋ, ਮੈਂ ਤੁਹਾਨੂੰ ਇੱਕ ਦੱਸਦੀ ਹਾਂ ਕਿ ਦਾਤੂ ਦਾਸ ਅਤੇ ਦੱਤੂ ਵੱਲੋਂ ਖਡੂਰ ਸਾਹਿਬ ਤੇ ਆਪਣਾ ਪਿਤਾ ਪੁਰਖੀ ਹੱਕ ਜਤਾਉਣ ਮਗਰੋਂ, ਜਿਵੇਂ ਕਿ ਤੁਹਾਨੂੰ ਪਤਾ ਹੈ, ਦਾਸੂ ਅਤੇ ਦਾਤੂ ਗੁਰੂ ਅੰਗਦ ਦੇਵ ਜੀ ਦੇ ਸੁਪੁੱਤਰ ਆ, ਠੀਕ ਹੈ। ਉਹਨਾਂ ਨੇ ਖਡੂਰ ਸਾਹਿਬ ਤੇ ਆਪਣਾ ਜਿਹੜਾ ਹੱਕ ਆ ਉਹ ਜਤਾਇਆ ਸੀ। ਹੱਕ ਜਤਾਉਣ ਮਗਰੋਂ ਫਿਰ ਗੁਰੂ ਜੀ ਨੇ ਉਹ ਥਾਂ ਛੱਡਤੀ ਸੀ, ਯਾਨੀ ਕਿ ਖਡੂਰ ਸਾਹਿਬ ਛੱਡਤਾ ਸੀ। ਪਹਿਲਾਂ ਸਿੱਖਾਂ ਦਾ ਪ੍ਰਮੁੱਖ ਸਥਾਨ ਖਡੂਰ ਸਾਹਿਬ ਸੀ ਨਾ, ਉਦੋਂ ਉਹਨਾਂ ਨੇ ਛੱਡਤਾ। ਫਿਰ ਗੁਰੂ ਜੀ ਨੇ ਇੱਕ ਸ਼ਹਿਰ ਵਸਾਇਆ ਸੀ ਜਿਹਦਾ ਨਾਮ ਸੀ ਗੋਇੰਦਵਾਲ, ਤੇ ਇਹ ਵਸਾਇਆ ਸੀ ਸਿੱਖਾਂ ਦੇ ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਨੇ, ਕਿਉਂਕਿ ਗੁਰੂ ਅੰਗਦ ਦੇਵ ਜੀ ਨੇ ਜਿਹੜਾ ਖਡੂਰ ਸਾਹਿਬ ਸ਼ਹਿਰ ਵਸਾਇਆ ਸੀ, ਉਹਦੇ ਤੇ ਉਹਨਾਂ ਦੇ ਪੁੱਤਰਾਂ ਨੇ ਆਪਣਾ ਹੱਕ ਜਤਾਇਆ ਸੀ। ਫਿਰ ਗੁਰੂ ਅਮਰਦਾਸ ਜੀ ਨੇ ਉਹ ਸ਼ਹਿਰ ਛੱਡਤਾ ਤੇ ਦੂਸਰਾ ਗੋਇੰਦਵਾਲ ਵਸਾਇਆ ਸੀ, ਤੇ ਇੱਥੇ ਆ ਕੇ ਗੁਰੂ ਜੀ ਰਹਿਣ ਲੱਗੇ ਸੀ। ਫਿਰ ਸਿੱਖਾਂ ਦਾ ਮੁੱਖ ਕੇਂਦਰ ਆ ਜਿਹੜਾ, ਪ੍ਰਮੁੱਖ ਕੇਂਦਰ ਸ੍ਰੀ ਗੁਰੂ ਅਮਰਦਾਸ ਜੀ ਦੇ ਵੇਲੇ ਗੋਇੰਦਵਾਲ ਰਿਹਾ ਸੀ, ਠੀਕ ਹੈ। ਇਹ ਐਕਚੁਅਲ ਦੇ ਵਿੱਚ ਇਹ ਆ ਸਾਰਾ ਮਤਲਬ ਕਿ ਸਿਸਟਮ ਇਹਦੇ ਵਿੱਚ ਜੋ ਸਹੀ ਆ, ਪਰ ਇੱਥੇ ਤੁਹਾਨੂੰ ਬਹੁਤ ਸਾਰੀਆਂ ਬੁੱਕਸ ਦੇ ਵਿੱਚ ਗੁਰੂ ਅੰਗਦ ਦੇਵ ਜੀ ਲਿਖਿਆ ਮਿਲੇਗਾ, ਜਦ ਕਿ ਸਹੀ ਆ ਗੁਰੂ ਅਮਰਦਾਸ ਜੀ, ਠੀਕ ਹੈ। ਨੈਕਸਟ ਹੈ, ਆਦਿ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅੰਗਦ ਦੇਵ ਜੀ ਦੇ ਕਿੰਨੇ ਸ਼ਬਦ ਹਨ? ਇਹ ਬਹੁਤ ਇੰਪੋਰਟੈਂਟ ਆ, ਹਰੇਕ ਗੁਰੂ ਸਾਹਿਬਾਨ ਦੇ ਨਾਲ ਰਿਲੇਟਡ। ਕਿਸੇ ਵੇਲੇ ਇਸ ਤਰ੍ਹਾਂ ਆ ਜਾਂਦਾ ਕਿ ਕਿੰਨੇ ਰਾਗਾਂ 'ਚ ਇਹਨਾਂ ਦੀ ਬਾਣੀ ਆ ਜਾਂ ਕਿੰਨੇ ਸ਼ਲੋਕਾਂ ਦੀ ਰਚਨਾ ਕੀਤੀ ਹੈ ਇਹਨਾਂ ਨੇ, ਠੀਕ ਹੈ। ਤਾਂ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 62 ਸ਼ਲੋਕ ਆ, ਠੀਕ ਹੈ। Option number D is a right answer. Next ਹੈ ਜੀ, ਮੁਗਲ ਸ਼ਾਸਕ ਹਮਾਯੂੰ ਤੇ ਗੁਰੂ ਅੰਗਦ ਦੇਵ ਜੀ ਦੀ ਮੁਲਾਕਾਤ ਕਿੱਥੇ ਹੋਈ? ਹਾਂਜੀ, ਹਮਾਯੂੰ ਅਤੇ ਗੁਰੂ ਅੰਗਦ ਦੇਵ ਜੀ ਦੀ ਜਿਹੜੀ ਮੁਲਾਕਾਤ ਆ, ਇਹ ਖਡੂਰ ਸਾਹਿਬ ਦੇ ਵਿੱਚ ਹੀ ਹੋਈ ਸੀ। Option number C is the right answer. Next ਹੈ ਜੀ, ਕਿਹੜਾ ਮੁਗਲ ਸ਼ਾਸਕ ਗੁਰੂ ਅੰਗਦ ਦੇਵ ਜੀ ਨੂੰ ਮਿਲਣ ਆਇਆ ਸੀ? ਹਾਂਜੀ, ਉੱਪਰ ਆਪਾਂ ਗੱਲ ਕਰ ਚੁੱਕੇ ਹਾਂ, ਮੁਗਲ ਸ਼ਾਸਕ ਹਮਾਯੂੰ ਸ਼੍ਰੀ ਗੁਰੂ ਅੰਗਦ ਦੇਵ ਜੀ ਨੂੰ ਖਡੂਰ ਸਾਹਿਬ ਮਿਲਣ ਆਇਆ ਸੀ। Option B is the right answer. Next ਹੈ, ਸਭ ਤੋਂ ਪਹਿਲਾਂ ਕਿਹੜੇ ਗੁਰੂ ਸਾਹਿਬਾਨ ਨੇ ਗੁਰਮੁਖੀ ਲਿਪੀ ਵਿੱਚ ਉਪਦੇਸ਼ ਦਿੱਤਾ ਸੀ? ਹਾਂਜੀ, ਗੁਰਮੁਖੀ ਲਿਪੀ ਨੂੰ ਵਿਕਸਿਤ ਕਰਨ ਵਾਲੇ ਗੁਰੂ ਆ ਜਾਂ ਵਿਕਾਸ ਕਰਨ ਵਾਲੇ ਗੁਰੂ ਸੀ ਸ਼੍ਰੀ ਗੁਰੂ ਅੰਗਦ ਦੇਵ ਜੀ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ ਦੇ ਵਿੱਚ ਉਪਦੇਸ਼ ਦਿੱਤਾ ਸੀ। Option C is the right answer. Next ਹੈ, ਗੁਰਮੁਖੀ ਲਿਪੀ ਦਾ ਆਧੁਨਿਕ ਸੰਸ਼ੋਧਿਤ ਰੂਪ ਕਿਸ ਨੇ ਪੇਸ਼ ਕੀਤਾ? ਹਾਂਜੀ, ਗੁਰਮੁਖੀ ਲਿਪੀ ਦਾ ਆਧੁਨਿਕ ਸੰਸ਼ੋਧਿਤ ਯਾਨੀ ਕਿ ਸੋਧਿਆ ਹੋਇਆ ਰੂਪ ਆ ਜਿਹੜਾ, ਉਹ ਪੇਸ਼ ਕੀਤਾ ਸੀ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ। Option B is the right answer. Next ਹੈ ਜੀ, ਸਿੱਖ ਪੰਥ ਦੇ ਵਿਕਾਸ ਵਿੱਚ ਗੁਰੂ ਅੰਗਦ ਦੇਵ ਜੀ ਦੀ ਕੀ ਦੇਣ ਆ? ਹਾਂਜੀ, ਸਿੱਖ ਪੰਥ ਦੇ ਵਿਕਾਸ ਦੇ ਵਿੱਚ ਸ਼੍ਰੀ ਗੁਰੂ ਅੰਗਦ ਦੇਵ ਜੀ ਦੀ ਕੀ ਦੇਣ ਆ? ਇੱਕ ਤਾਂ ਇਹਨਾਂ ਨੇ ਮਤਲਬ ਕਿ ਜੇ ਆਪਾਂ ਗੱਲ ਕਰੀਏ, ਗੁਰੂ ਅੰਗਦ ਦੇਵ ਜੀ ਨੇ ਬਾਣੀ ਦੀ ਰਚਨਾ ਕੀਤੀ ਹੈ, ਠੀਕ ਹੈ। ਇਹ ਵੀ ਸਿੱਖ ਧਰਮ ਦੇ ਵਿਕਾਸ ਦੀ ਹੀ ਦੇਣ ਆ, ਇੱਕ ਵਿਕਾਸ ਆ ਜਿਹੜਾ ਜਨਮ ਸਾਖੀ ਦਾ ਸੰਕਲਨ ਕਰਵਾਉਣਾ, ਗੁਰੂ ਪਰੰਪਰਾ ਨੂੰ ਕਾਇਮ ਰੱਖਣਾ, ਗੁਰਮੁਖੀ ਲਿਪੀ ਨੂੰ ਹਰਮਨ ਬਣਾਉਣਾ, ਯਾਨੀ ਕਿ ਉਪਰੋਕਤ ਸਾਰੇ ਹੀ ਰਾਈਟ ਆਨਸਰ ਹੈ ਗੁਰੂ ਅੰਗਦ ਦੇਵ ਜੀ ਨਾਲ ਰਿਲੇਟਡ। ਨੈਕਸਟ ਹੈ, ਸਿੱਖ ਪੰਥ ਵਿੱਚ ਸਭ ਤੋਂ ਪਹਿਲਾਂ ਅਖਾੜੇ ਦਾ ਪ੍ਰਬੰਧ ਕਿਸ ਨੇ ਕੀਤਾ ਸੀ? ਇਹ ਬਹੁਤ ਇੰਪੋਰਟੈਂਟ ਆ। ਹਾਂਜੀ, ਸਿੱਖ ਧਰਮ ਦੇ ਵਿੱਚ ਸਭ ਤੋਂ ਪਹਿਲਾਂ ਅਖਾੜੇ ਦਾ ਪ੍ਰਬੰਧ ਕੀਤਾ ਸੀਗਾ, ਕਿਹਨਾਂ ਨੇ ਕਰਵਾਇਆ ਸੀਗਾ? ਗੁਰੂ ਅੰਗਦ ਦੇਵ ਜੀ ਨੇ। Option number B is the right answer. Next ਹੈ ਜੀ, ਸਿੱਖ ਧਰਮ ਵਿੱਚ ਸਿੱਖਾਂ ਨੂੰ ਸਰੀਰਕ ਕਸਰਤ ਕਰਨ ਲਈ ਸਭ ਤੋਂ ਪਹਿਲਾਂ ਕਿਸ ਨੇ ਉਤਸ਼ਾਹਿਤ ਕੀਤਾ? ਹਾਂਜੀ, ਸਿੱਖ ਧਰਮ ਦੇ ਵਿੱਚ ਸਿੱਖਾਂ ਨੂੰ ਸਰੀਰਕ ਕਸਰਤ ਕਰਨ ਦੇ ਲਈ ਸਭ ਤੋਂ ਪਹਿਲਾਂ ਉਤਸ਼ਾਹਿਤ ਕੀਤਾ ਸੀ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ। Option B is the right answer. Next ਹੈ ਜੀ, ਸਿੱਖ ਧਰਮ ਵਿੱਚ ਸਭ ਤੋਂ ਪਹਿਲਾਂ ਉਦਾਸੀ ਮਤ ਦਾ ਵਿਰੋਧ ਕਿਸ ਨੇ ਕੀਤਾ? ਹਾਂਜੀ, ਸਿੱਖ ਧਰਮ ਦੇ ਵਿੱਚ ਸਭ ਤੋਂ ਪਹਿਲਾਂ ਉਦਾਸੀ ਮਤ ਦੇ ਸੰਸਥਾਪਕ ਕੌਣ ਸੀ? ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ, ਠੀਕ ਹੈ। ਤੇ ਗੁਰੂ ਅੰਗਦ ਦੇਵ ਜੀ ਨੇ ਉਦਾਸੀ ਮਤ ਦਾ ਵਿਰੋਧ ਕੀਤਾ ਸੀ। Option number ਇੱਥੇ ਰਾਈਟ ਆਨਸਰ ਹੈ ਜੀ ਡੀ, ਠੀਕ ਹੈ। ਨੈਕਸਟ ਹੁਣ ਆਪਾਂ ਸ਼੍ਰੀ ਗੁਰੂ ਅਮਰਦਾਸ ਜੀ ਨਾਲ ਰਿਲੇਟਡ ਕੁਝ ਇੰਪੋਰਟੈਂਟ MCQ cover ਕਰਾਂਗੇ, ਠੀਕ ਹੈ। ਤੇ ਸ਼੍ਰੀ ਗੁਰੂ ਅਮਰਦਾਸ ਜੀ ਨਾਲ ਰਿਲੇਟਡ ਜੋ ਅਸੀਂ ਇੰਪੋਰਟੈਂਟ MCQ cover ਕਰਾਂਗੇ, ਇਸ ਦੇ ਨਾਲ ਇੱਥੇ ਤੱਕ ਜਿੰਨੀ ਮੈਂ ਤੁਹਾਨੂੰ ਹੁਣ ਤੱਕ ਆਪਾਂ ਗੁਰੂ ਅੰਗਦ ਦੇਵ ਜੀ ਨਾਲ ਰਿਲੇਟਡ MCQ cover ਕੀਤੇ ਆ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਪਲੀਜ਼ ਵੀਡੀਓ ਨੂੰ 2 ਮਿੰਟ 2 ਸੈਕਿੰਡ ਦੇ ਵਿੱਚ ਵੱਧ ਤੋਂ ਵੱਧ ਗਰੁੱਪਸ ਦੇ ਵਿੱਚ ਸ਼ੇਅਰ ਕਰ ਦਿੱਤਾ ਜਾਵੇ, ਤਾਂ ਜੋ ਹੋਰ ਸਟੂਡੈਂਟਸ ਵੀ ਆ ਜਿਹੜੇ ਉਹ ਪੇਪਰ ਏ ਨੂੰ ਪੜ੍ਹ ਕੇ ਆਪਣਾ ਪੇਪਰ ਦੇ ਸਕਣ, ਕਿਉਂਕਿ ਪੇਪਰ ਏ ਤੇ ਬੀ ਦੋਵਾਂ ਦੀ ਇੰਪੋਰਟੈਂਟ ਕਾਮਨ ਟੌਪਿਕ ਅਸੀਂ ਕਰ ਰਹੇ ਹਾਂ। ਪੇਪਰ ਏ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਆ। ਜੇ ਪੇਪਰ ਏ ਚੋਂ 25 ਨੰਬਰ ਹੋਣਗੇ, 50 ਨੰਬਰ ਦਾ ਪੇਪਰ ਏ ਆ, ਜੇ ਪੇਪਰ ਏ ਚੋਂ ਤੁਹਾਡੇ 25 ਨੰਬਰ ਆਉਣਗੇ ਫੇਰ ਹੀ ਤੁਹਾਡਾ ਪੇਪਰ ਬੀ ਚੈੱਕ ਹੋਵੇਗਾ। ਤੇ ਪੇਪਰ ਦੇ ਵਿੱਚ MCQ ਆ ਬਹੁਤ ਟਫ ਲੈਵਲ ਦੇ ਘੁਮਾ ਫਿਰਾ ਕੇ ਲਏ ਜਾਂਦੇ ਆ। ਸੋ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਕਰਦੇ ਹਾਂ ਆਪਾਂ ਸ਼੍ਰੀ ਗੁਰੂ ਅਮਰਦਾਸ ਜੀ ਨਾਲ ਰਿਲੇਟਡ ਕੁਝ ਇੰਪੋਰਟੈਂਟ MCQ। ਹਾਂਜੀ, ਸਿੱਖ ਪੰਥ ਦੇ ਤੀਜੇ ਗੁਰੂ ਦਾ ਨਾਮ ਦੱਸੋ। ਸਿੱਖ ਧਰਮ ਦੇ ਤੀਜੇ ਗੁਰੂ ਕੌਣ ਸਨ? ਸ਼੍ਰੀ ਗੁਰੂ ਅਮਰਦਾਸ ਜੀ। ਸ਼੍ਰੀ ਗੁਰੂ ਅਮਰਦਾਸ ਜੀ ਸਿੱਖ ਧਰਮ ਦੇ ਤੀਜੇ ਗੁਰੂ ਸੀ, ਠੀਕ ਹੈ। ਇਹਨਾਂ ਦਾ ਜਨਮ 5 ਮਈ 1479 ਈਸਵੀ ਨੂੰ ਹੋਇਆ। ਕਿੱਥੇ ਹੋਇਆ? ਬਾਸਰਕੇ, ਯਾਨੀ ਕਿ ਅੰਮ੍ਰਿਤਸਰ, ਠੀਕ ਹੈ। ਬਾਸਰਕੇ ਪਹਿਲਾਂ ਅੰਮ੍ਰਿਤਸਰ ਨੂੰ ਅੰਮ੍ਰਿਤਸਰ ਜ਼ਿਲ੍ਹਾ ਪੈਂਦਾ ਵਾ ਨਾ, ਬਾਸਰਕੇ ਸਥਾਨ ਤੇ ਹੋਇਆ ਸੀ। ਇਹਨਾਂ ਦੀ ਮਾਤਾ ਦਾ ਨਾਮ ਸੀਗਾ ਬੀਬੀ ਸੁਲੱਖਣੀ ਜੀ ਤੇ ਇਹਨਾਂ ਦੇ ਪਿਤਾ ਦਾ ਨਾਮ ਸੀ ਸ਼੍ਰੀ ਤੇਜਭਾਨ ਜੀ, ਠੀਕ ਹੈ। ਇਹਨਾਂ ਦਾ ਵਿਆਹ ਕਿੰਨਾਂ ਨਾਲ ਹੋਇਆ ਸੀਗਾ? ਇਹਨਾਂ ਦਾ ਵਿਆਹ ਹੋਇਆ ਸੀ ਜੀ ਰਾਮ ਕੌਰ ਜੀ, ਮਨਸਾ ਦੇਵੀ ਵੀ ਬੋਲ ਦਿੱਤਾ ਜਾਂਦਾ ਉਹਨਾਂ ਨੂੰ, ਠੀਕ ਹੈ। ਤੇ ਇਹਨਾਂ ਦੇ ਘਰ ਦੋ ਸਪੁੱਤਰਾਂ ਨੇ ਜਨਮ ਲਿਆ ਸੀ, ਬਾਬਾ ਮੋਹਨ ਤੇ ਬਾਬਾ ਮੋਹਰੀ। ਦੋ ਸਪੁੱਤਰੀਆਂ ਸੀ, ਬੀਬੀ ਦਾਨੀ ਤੇ ਬੀਬੀ ਭਾਨੀ, ਠੀਕ ਹੈ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਤੇ ਅੱਗੇ ਆਪਾਂ ਕਰਦੇ ਹਾਂ ਜੀ MCQ ਇਹਨਾਂ ਨਾਲ ਰਿਲੇਟਡ। ਗੁਰੂ ਅਮਰਦਾਸ ਜੀ ਦੀ ਗੁਰੂ ਬਣਨ ਸਮੇਂ ਉਮਰ ਕਿੰਨੀ ਸੀ? ਹਾਂਜੀ, ਗੁਰੂ ਅਮਰਦਾਸ ਜੀ ਜਦੋਂ ਗੁਰੂ ਬਣੇ ਆ, ਗੁਰੂ ਬਣਨ ਸਮੇਂ ਇਹਨਾਂ ਦੀ ਉਮਰ ਸੀ ਜੀ ਲਗਭਗ 73 ਸਾਲ। Option B is the right answer, ਠੀਕ ਹੈ ਜੀ। ਤੇ ਬਿਰਧ ਅਵਸਥਾ ਦੇ ਵਿੱਚ ਗੁਰੂ ਬਣੇ ਸੀਗੇ। ਇਹਨਾਂ ਲਈ ਜਗ੍ਹਾ ਜਗ੍ਹਾ ਤੁਰ ਫਿਰ ਕੇ ਪ੍ਰਚਾਰ ਕਰਨਾ ਥੋੜਾ ਔਖਾ ਸੀ। ਇਸ ਕਰਕੇ ਇਹਨਾਂ ਨੇ ਕੀ ਕੀਤਾ ਸੀ? ਸਿੱਖ ਧਰਮ ਦਾ ਪ੍ਰਚਾਰ ਕਰਨ ਦੇ ਲਈ ਮੰਜੀ ਦੀ ਪ੍ਰਥਾ ਸ਼ੁਰੂ ਕੀਤੀ ਸੀ। ਮੰਜੀ ਪ੍ਰਥਾ, ਯਾਨੀ ਕਿ ਜਿਸ ਨੂੰ ਆਪਾਂ ਉਸ ਦੇ ਅੱਗੇ 22 ਮੰਜੀਆਂ ਰੱਖੀਆਂ ਗਈਆਂ ਸੀ, ਯਾਨੀ ਕਿ 22 ਮੰਜੀਦਾਰ ਸਥਾਪਿਤ ਕੀਤੇ ਗਏ ਸੀ, ਠੀਕ ਹੈ। 22 ਮੰਜੀਆਂ ਦੀ ਇਹਨਾਂ ਨੇ ਸਥਾਪਨਾ ਕੀਤੀ ਸੀ, ਉਸ ਦੇ ਅੱਗੇ ਮੰਜੀਦਾਰ ਸਥਾਪਿਤ ਕੀਤੇ ਗਏ ਸੀ, ਜਿਹੜੇ ਕਿ ਅਲੱਗ-ਅਲੱਗ ਜਗ੍ਹਾ ਤੇ ਸਥਾਪਿਤ ਕੀਤੇ ਗਏ ਸੀ ਤੇ ਉਹ ਸਿੱਖ ਧਰਮ ਦਾ ਪ੍ਰਚਾਰ ਕਰਦੇ ਸੀ, ਠੀਕ ਹੈ ਜੀ। ਅੱਗੇ ਗੁਰੂ ਅਮਰਦਾਸ ਜੀ ਦਾ ਗੁਰੂ ਕਾਲ ਕੀ ਸੀ? ਹਾਂਜੀ, ਗੁਰੂ ਅਮਰਦਾਸ ਜੀ ਦੀ ਗੁਰਗੱਦੀ ਸਮਾਂ ਪੁੱਛਿਆ ਜਾ ਰਿਹਾ ਹੈ ਤੇ ਗੁਰੂ ਅਮਰਦਾਸ ਜੀ ਦਾ ਗੁਰਗੱਦੀ ਸਮਾਂ ਤੁਹਾਨੂੰ ਪਤਾ ਹੈ ਹੁਣ 1552 ਈਸਵੀ ਦੇ ਵਿੱਚ ਸ਼੍ਰੀ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾ ਗਏ ਸੀ। ਕਿੱਥੇ ਸਮਾਏ ਸੀ? 1552 ਦੇ ਵਿੱਚ ਖਡੂਰ ਸਾਹਿਬ, ਠੀਕ ਹੈ। 29 ਮਾਰਚ 1552 ਦੇ ਵਿੱਚ ਖਡੂਰ ਸਾਹਿਬ ਸਮਾਏ ਸੀ। ਤੇ 1552 ਤੋਂ ਫਿਰ ਗੁਰੂ ਅਮਰਦਾਸ ਜੀ 73 ਸਾਲ ਦੀ ਉਮਰ ਦੇ ਵਿੱਚ ਗੁਰੂ ਬਣੇ ਸੀ, ਤੀਸਰੇ ਗੁਰੂ। ਤੇ ਕਦੋਂ ਤੋਂ ਕਦੋਂ ਤੱਕ? 1552 ਤੋਂ 1574 ਈਸਵੀ ਤੱਕ ਇਹਨਾਂ ਦਾ ਜਿਹੜਾ ਗੁਰਗੱਦੀ ਸਮਾਂ ਸੀ। Option A is the right answer ਹੈ। ਠੀਕ ਹੈ ਜੀ, ਇਹ ਵੀ ਤੁਸੀਂ ਧਿਆਨ 'ਚ ਰੱਖਣਾ। ਨੈਕਸਟ ਹੈ, ਗੋਇੰਦਵਾਲ ਵਿੱਚ ਬਾਉਲੀ ਦਾ ਨਿਰਮਾਣ ਕਿਸ ਨੇ ਕਰਵਾਇਆ ਸੀ? ਹਾਂਜੀ, ਜਦੋਂ ਵੀ ਆਪਾਂ ਗੋਇੰਦਵਾਲ ਸਾਹਿਬ ਜਾਂਦੇ ਹਾਂ ਮੱਥਾ ਟੇਕਣ, ਤਾਂ ਉੱਥੇ ਬਾਉਲੀ ਸਾਹਿਬ ਦਾ ਨਿਰਮਾਣ ਕਰਵਾਇਆ ਸੀ। ਬਾਉਲੀ ਜਿੱਥੇ ਬਣੀ ਹੋਈ ਹੈ, ਤੁਹਾਨੂੰ ਦੇਖਿਆ ਹੋਣਾ, ਉੱਥੇ ਫੋਟੋ ਵੀ ਲੱਗੀ ਹੈ ਗੁਰੂ ਅਮਰਦਾਸ ਜੀ ਦੀ। ਤਾਂ ਗੁਰੂ ਅਮਰਦਾਸ ਜੀ ਨੇ ਬਾਉਲੀ ਦਾ ਨਿਰਮਾਣ ਕਰਵਾਇਆ ਸੀ ਗੋਇੰਦਵਾਲ ਦੇ ਵਿੱਚ। Option number C is the right answer. Next ਹੈ, ਮੰਜੀ ਪ੍ਰਥਾ ਦੀ ਸਥਾਪਨਾ ਪਿੱਛੇ ਮੁੱਖ ਉਦੇਸ਼ ਕੀ ਸੀ? ਹਾਂਜੀ, ਮੰਜੀ ਦੀ ਜੋ ਪ੍ਰਥਾ ਸੀ, ਠੀਕ ਹੈ, ਇਸ ਦੀ ਸਥਾਪਨਾ ਪਿੱਛੇ ਜਿਹੜਾ ਪ੍ਰਮੁੱਖ ਉਦੇਸ਼ ਆ ਉਹ ਕਿਹੜਾ ਸੀਗਾ? ਤਾਂ ਇਹ ਤੁਸੀਂ ਦੱਸਣਾ ਵਾ, ਦੱਸੋ ਜਲਦੀ ਨਾਲ। ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਹਾਂ, ਉਦਾਸੀ ਮਤ ਦਾ ਵਿਰੋਧ ਕਰਨਾ ਨਹੀਂ। ਉਦਾਸੀ ਮਤ ਦਾ ਵਿਰੋਧ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਕੀਤਾ ਸੀ, ਗੁਰੂ ਅਮਰਦਾਸ ਜੀ ਨੇ ਨਹੀਂ ਕੀਤਾ ਸੀ। ਠੀਕ ਹੈ, ਤੇ ਮੰਜੀ ਪ੍ਰਥਾ ਦੀ ਸਥਾਪਨਾ ਜਦੋਂ ਕੀਤੀ ਗਈ ਸੀਗੀ, ਮੈਂ ਤੁਹਾਨੂੰ ਦੱਸਿਆ ਕਿ ਉਸ ਦੇ ਵਿੱਚ 22 ਮੰਜੀਆਂ ਦੀ ਸਥਾਪਨਾ ਹੋਈ ਸੀ, ਜਿਸ ਦੇ ਹਰੇਕ ਅੱਗੇ ਮੰਜੀਦਾਰ ਬਣੇ ਸੀਗੇ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਬਣੇ ਸੀ। ਉਹ ਸਿੱਖ ਧਰਮ ਦਾ ਪ੍ਰਚਾਰ ਕਰਦੇ ਸੀ ਆਪਣੇ ਆਪਣੇ ਇਲਾਕਿਆਂ ਦੇ ਵਿੱਚ, ਤੇ ਜੋ ਵੀ ਉੱਥੋਂ ਧਨ ਇਕੱਠਾ ਹੁੰਦਾ ਸੀ ਧਾਰਮਿਕ ਕਾਰਜਾਂ ਦੇ ਲਈ, ਠੀਕ ਹੈ, ਉਹ ਲਿਆ ਕੇ ਗੋਇੰਦਵਾਲ ਸਾਹਿਬ ਗੁਰੂ ਜੀ ਨੂੰ, ਯਾਨੀ ਕਿ ਗੋਇੰਦਵਾਲ ਸਾਹਿਬ ਗੁਰਦੁਆਰੇ ਦੇ ਵਿੱਚ ਚੜ੍ਹਾ ਜਾਂਦੇ ਸੀ। ਤਾਂ ਲੰਗਰ ਲਈ ਧਨ ਅਨਾਜ ਇਕੱਠਾ ਕਰਨਾ ਤਾਂ ਸੀਗਾ ਹੀ ਮੁੱਖ ਉਦੇਸ਼। ਠੀਕ ਹੈ, ਸਿੱਖਾਂ ਦੇ ਨਵੇਂ ਧਾਰਮਿਕ ਰੀਤੀ ਰਿਵਾਜਾਂ ਦਾ ਪ੍ਰਚਾਰ ਕਰਨਾ, ਸਿੱਖ ਧਰਮ ਦਾ ਪ੍ਰਚਾਰ ਕਰਨਾ। ਤੇ ਆਪਸ਼ਨ ਮਤਲਬ ਕਿ ਇਹਦੇ ਵਿੱਚ 2, 3, 4 ਠੀਕ ਆ, ਤੇ ਇਹ ਹੈਗੇ ਆਪਸ਼ਨ ਸੀ ਦੇ ਵਿੱਚ। ਠੀਕ ਹੈ ਜੀ, ਸੀ ਆਪਸ਼ਨ ਰਾਈਟ ਆਨਸਰ ਹੈ। ਨੈਕਸਟ, ਮੰਜੀ ਪ੍ਰਥਾ ਦੀ, ਹਾਂਜੀ, ਮੰਜੀ ਪ੍ਰਥਾ ਦੀ ਸਥਾਪਨਾ ਕਿਹੜੇ ਗੁਰੂ ਸਾਹਿਬਾਨ ਨੇ ਕੀਤੀ? ਮੰਜੀ ਪ੍ਰਥਾ ਦੀ ਸਥਾਪਨਾ ਸ਼੍ਰੀ ਗੁਰੂ ਅਮਰਦਾਸ ਜੀ ਨੇ ਕੀਤੀ ਸੀ। ਆਪਸ਼ਨ ਨੰਬਰ ਇੱਥੇ ਰਾਈਟ ਆਨਸਰ ਹੈ ਜੀ ਸੀ। ਠੀਕ ਹੈ, ਸ਼੍ਰੀ ਗੁਰੂ ਅਮਰਦਾਸ ਜੀ ਨੇ ਮੰਜੀ ਪ੍ਰਥਾ ਦੀ ਸਥਾਪਨਾ ਕੀਤੀ ਸੀ। ਨੈਕਸਟ ਹੈ ਜੀ, ਬਾਉਲੀ ਤੋਂ ਕੀ ਭਾਵ ਹੈ? ਹਾਂਜੀ, ਬਾਉਲੀ ਤੋਂ ਕੀ ਭਾਵ ਆ? ਤਾਂ ਬਾਉਲੀ ਤੋਂ ਭਾਵ ਆ ਜੀ ਤਲਾਬ ਜਿਸ ਦੇ ਤਲ ਤੱਕ ਇੱਕ ਪਾਸੇ ਪੌੜੀਆਂ ਬਣੀਆਂ ਹੋਣ। Option number D is the right answer. ਕੁਝ ਆਨਸਰ ਸਾਡੇ ਆਪਸ਼ਨ ਤੇ ਵੀ ਡਿਪੈਂਡ ਹੁੰਦੇ ਨੇ। ਠੀਕ ਹੈ, ਨੈਕਸਟ ਹੈ, ਮੰਜੀ ਪ੍ਰਥਾ ਦੀਆਂ ਹੇਠਲੀਆਂ ਉਪ ਸ਼ਾਖਾਵਾਂ ਨੂੰ ਕੀ ਕਿਹਾ ਜਾਂਦਾ ਸੀ? ਹਾਂਜੀ, ਮੰਜੀ ਪ੍ਰਥਾ ਦੀਆਂ, ਜਿਵੇਂ ਕਿ ਤੁਹਾਨੂੰ ਪਤਾ ਹੈ, 22 ਮੰਜੀਦਾਰ ਬਣੇ ਸੀਗੇ, ਤਾਂ ਉਹ ਉਪ ਸ਼ਾਖਾਵਾਂ ਬੋਲਿਆ ਗਿਆ ਸੀ। ਕਿੰਨੀਆਂ ਮੰਜੀਆਂ ਸਥਾਪਿਤ ਕੀਤੀਆਂ ਗਈਆਂ ਸੀ? 22। ਠੀਕ ਹੈ, ਤਾਂ ਉਹਨਾਂ ਨੂੰ ਕੀ ਕਿਹਾ ਜਾਂਦਾ ਸੀ? ਪੌੜੀ ਬੋਲਿਆ ਜਾਂਦਾ ਸੀ ਉਪ ਸ਼ਾਖਾਵਾਂ ਨੂੰ। Option C is the right answer. ਠੀਕ ਹੈ, ਨੈਕਸਟ ਹੈ ਜੀ, ਮੰਜੀ ਪ੍ਰਥਾ ਵਿੱਚ ਮੰਜੀਆਂ ਦੇ ਮੁਖੀ ਨੂੰ ਕੀ ਕਿਹਾ ਜਾਂਦਾ ਸੀ? ਹਾਂਜੀ, ਮੰਜੀ ਪ੍ਰਥਾ ਦੇ ਵਿੱਚ ਜਿਹੜੇ ਮੰਜੀਆਂ ਦੇ ਮੁਖੀ ਬਣਦੇ ਸੀ, ਦੇਖੋ ਉੱਪਰ ਆਪਾਂ ਗੱਲ ਕੀਤੀ ਆ ਕਿ ਮੰਜੀ ਪ੍ਰਥਾ ਦੀਆਂ ਹੇਠਲੀਆਂ ਉਪ ਸ਼ਾਖਾਵਾਂ ਨੂੰ ਪੌੜੀ ਬੋਲਦੇ ਆ, ਪਰ ਜਿਹੜੇ ਮੰਜੀ ਪ੍ਰਥਾ ਦੇ ਮੁਖੀ ਹੁੰਦੇ ਸੀ ਉਹਨਾਂ ਨੂੰ ਕੀ ਬੋਲਦੇ ਆ? ਉਹਨਾਂ ਨੂੰ ਬੋਲਦੇ ਆ ਜੀ ਮੰਜੀਦਾਰ। Option number A is the right answer. Next ਹੈ, ਮੁਗਲ ਬਾਦਸ਼ਾਹ ਅਕਬਰ ਦੇ ਅਤੇ ਗੁਰੂ ਅਮਰਦਾਸ ਜੀ ਦੀ ਮੁਲਾਕਾਤ ਕਿਹੜੇ ਸਥਾਨ ਤੇ ਹੋਈ? ਹਾਂਜੀ, ਮੁਗਲ ਬਾਦਸ਼ਾਹ ਅਕਬਰ ਜੀ ਮਿਲਣ ਆਏ ਸੀ ਕਿਹਨਾਂ ਨੂੰ? ਸ਼੍ਰੀ ਗੁਰੂ ਅਮਰਦਾਸ ਜੀ ਨੂੰ। ਤੇ ਇਹਨਾਂ ਦੀ ਮੁਲਾਕਾਤ ਆ ਜਿਹੜੀ, ਇਹ ਕਿਹੜੇ ਸਥਾਨ ਤੇ ਹੋਈ ਸੀ? Goindwal. Option number B is the right answer. ਤੇ ਸ਼੍ਰੀ ਗੁਰੂ ਅੰਗਦ ਦੇਵ ਜੀ ਨੂੰ ਕੌਣ ਮਿਲਣ ਆਇਆ ਸੀ? ਹਮਾਯੂੰ। ਉਹਨਾਂ ਦੀ ਮੁਲਾਕਾਤ ਕਿੱਥੇ ਹੋਈ ਸੀ? ਖਡੂਰ ਸਾਹਿਬ। ਇੱਥੇ ਪਜ਼ਲ ਨਾ ਹੋਇਓ। ਨੈਕਸਟ ਹੈ, ਅੰਮ੍ਰਿਤਸਰ ਦੀ ਸਥਾਪਨਾ ਤੋਂ ਪਹਿਲਾਂ ਸਿੱਖਾਂ ਦੀ ਧਾਰਮਿਕ ਗਤੀਵਿਧੀਆਂ ਦਾ ਮੁੱਖ ਕੇਂਦਰ ਕਿਹੜਾ ਨਗਰ ਬਣਿਆ ਸੀ? ਹਾਂਜੀ, ਅੰਮ੍ਰਿਤਸਰ ਦੀ ਸਥਾਪਨਾ ਤੋਂ ਪਹਿਲਾਂ ਸਿੱਖਾਂ ਦੀਆਂ ਧਾਰਮਿਕ ਗਤੀਵਿਧੀਆਂ ਦਾ ਜਿਹੜਾ ਮੁੱਖ ਕੇਂਦਰ ਆ, ਉਹ ਬਣਿਆ ਸੀ Goindwal. Option number B is the right answer. Next ਹੈ, ਸਿੱਖ ਪੰਥ ਵਿੱਚ ਸਭ ਤੋਂ ਪਹਿਲਾਂ ਅੰਤਰਜਾਤੀ ਵਿਆਹ ਦਾ ਪ੍ਰਚਾਰ ਕਿਸ ਨੇ ਦਿੱਤਾ? ਹਾਂਜੀ, ਸਿੱਖ ਧਰਮ ਦੇ ਵਿੱਚ ਅੰਤਰਜਾਤੀ ਵਿਆਹ ਦਾ ਪ੍ਰਚਾਰ ਆ ਜਿਹੜਾ ਜਾਂ ਵਿਚਾਰ ਆ, ਇਹ ਸਭ ਤੋਂ ਪਹਿਲਾਂ ਕਿਹਨਾਂ ਨੇ ਦਿੱਤਾ ਸੀਗਾ? ਸ਼੍ਰੀ ਗੁਰੂ ਅਮਰਦਾਸ ਜੀ ਨੇ। Option C is the right answer. Next ਹੈ ਜੀ, ਪਹਿਲਾਂ ਪੰਗਤ ਫਿਰ ਸੰਗਤ, ਇਹ ਸੰਕਲਨ ਦਾ ਸੰਕਲਪ ਕਿਹੜੇ ਗੁਰੂ ਸਾਹਿਬਾਨ ਨੇ ਦਿੱਤਾ? ਹਾਂਜੀ, ਪਹਿਲਾਂ ਪੰਗਤ ਤੇ ਫਿਰ ਸੰਗਤ, ਮਤਲਬ ਇੱਕੋ ਲਾਈਨ ਦੇ ਵਿੱਚ ਬੈਠਣਾ, ਇਹ ਜਿਹੜਾ ਸੰਕਲਨ ਆ ਕਿਹੜੇ ਗੁਰੂ ਸਾਹਿਬਾਨ ਨੇ ਦਿੱਤਾ ਸੀਗਾ? ਇਹ ਦਿੱਤਾ ਸੀਗਾ ਜੀ ਗੁਰੂ ਅਮਰਦਾਸ ਜੀ ਨੇ। Option number C is the right answer. Next ਹੈ ਜੀ, ਮੰਜੀ ਪ੍ਰਥਾ ਦੇ ਸੰਗਠਨ ਸੰਬੰਧੀ ਕਿਹੜਾ ਤੱਥ ਅਢੁਕਵਾਂ ਹੈ? ਹਾਂਜੀ, ਅਢੁਕਵਾਂ ਮਤਲਬ ਸਹੀ ਨਹੀਂ, ਗਲਤ ਕਿਹੜਾ ਵਾ, ਠੀਕ ਹੈ। ਮੰਜੀ ਪ੍ਰਥਾ ਦੇ ਸੰਗਠਨ ਸੰਬੰਧੀ ਇਹਨਾਂ ਦੇ ਵਿੱਚੋਂ ਕਿਹੜਾ ਗਲਤ ਆ? ਤਾਂ ਸਭ ਤੋਂ ਪਹਿਲਾਂ ਆਪਾਂ ਪੜ੍ਹ ਲੈਂਦੇ ਆ, ਫਿਰ ਤਾਂ ਜੋ ਆਨਸਰ ਦੇ ਸਕੀਏ। ਜਿਹੜਾ ਮੰਜੀ ਪ੍ਰਥਾ ਨੇ ਸਿੱਖ ਧਰਮ ਦੇ ਪ੍ਰਚਾਰ ਵਿੱਚ ਅਹਿਮ ਯੋਗਦਾਨ ਦਿੱਤਾ। ਹਾਂਜੀ, ਇਹ ਤਾਂ ਬਿਲਕੁਲ ਠੀਕ ਆ। ਮੰਜੀਦਾਰ ਦਾ ਅਹੁਦਾ ਜੱਦੀ ਹੁੰਦਾ ਸੀ। ਜੱਦੀ ਤਾਂ ਆਪਣੇ ਗੁਰੂਆਂ ਦੀ ਗੁਰਗੱਦੀ ਨਹੀਂ ਹੋਈ, ਤਾਂ ਮੰਜੀਦਾਰ ਦਾ ਅਹੁਦਾ ਕਿਵੇਂ ਹੋ ਗਿਆ? ਇਹੀ ਗਲਤ ਆ, ਠੀਕ ਹੈ। ਤਾਂ ਜੱਦੀ ਆ ਜਿਹੜੀ, ਜਾਂ ਆਪਾਂ ਕਹਿ ਸਕਦੇ ਹਾਂ ਗੁਰਗੱਦੀ ਨਹੀਂ ਹੋਈ ਸੀਗੀ ਆਪਣੀ ਗੁਰਗੱਦੀ ਵੀ ਗੁਰੂ, ਤੁਹਾਨੂੰ ਪਤਾ ਵਾ, ਪਹਿਲੇ ਗੁਰੂ ਸਾਹਿਬਾਨ ਨੇ ਵੀ ਆਪਣੇ ਪੁੱਤਰਾਂ ਨੂੰ ਛੱਡ ਕੇ ਗੁਰੂ ਅੰਗਦ ਦੇਵ ਜੀ ਨੂੰ ਦਿੱਤੀ, ਗੁਰੂ ਅੰਗਦ ਦੇਵ ਜੀ ਨੇ ਵੀ ਅੱਗੇ ਗੁਰੂ ਅਮਰਦਾਸ ਜੀ ਨੂੰ ਦਿੱਤੀ, ਠੀਕ ਹੈ। ਤਾਂ ਇਹ ਗਲਤ ਆ ਇੱਥੇ। ਅੱਗੇ ਸਿੱਖ ਧਰਮ ਲਈ ਧਨ ਇਕੱਠਾ ਕਰਨਾ। ਹਾਂਜੀ, ਸਿੱਖ ਧਰਮ ਲਈ ਤਾਂ ਧਨ ਇਕੱਠਾ ਕਰਨਾ, ਇਹ ਵੀ ਚਲੋ ਠੀਕ ਸੀਗਾ। ਤੇ ਮੰਜੀਦਾਰ ਧਾਰਮਿਕ ਉਪਦੇਸ਼ ਦਿੰਦੇ ਸਨ, ਇਹ ਵੀ ਬਿਲਕੁਲ ਠੀਕ ਹੈ, ਕਿਉਂਕਿ ਮੰਜੀਦਾਰਾਂ ਦੀ ਜਿਹੜੀ ਸਥਾਪਨਾ ਵਾ ਉਹ ਇਸੇ ਕੰਮ ਲਈ ਕੀਤੀ ਗਈ ਸੀਗੀ ਕਿ ਉਹ ਸਿੱਖ ਧਰਮ ਦਾ ਪ੍ਰਚਾਰ ਕਰ ਸਕਣ। ਆਪਸ਼ਨ ਬੀ ਇੱਥੇ ਗਲਤ ਆ, ਠੀਕ ਹੈ। ਨੈਕਸਟ, ਆਨੰਦ ਸਾਹਿਬ ਨਾਮਕ ਰਚਨਾ ਦੇ ਰਚਨਾਕਾਰ ਕੌਣ ਹਨ? ਹਾਂਜੀ, ਗੁਰੂ ਅਮਰਦਾਸ ਜੀ ਦੀ ਜੇ ਆਪਾਂ ਗੱਲ ਕਰੀਏ, ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 907 ਸ਼ਲੋਕ ਦਰਜ ਆ, ਠੀਕ ਹੈ। ਕਿੰਨੇ ਸ਼ਲੋਕ ਦਰਜ ਆ? 907 ਆ, ਠੀਕ ਹੈ। ਤੇ ਇਹਨਾਂ ਦੀਆਂ ਕਿਹੜੀਆਂ-ਕਿਹੜੀਆਂ ਬਾਣੀਆਂ ਦਰਜ ਨੇ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਇਹਨਾਂ ਨੇ ਆਨੰਦ ਸਾਹਿਬ ਦੀ ਰਚਨਾ ਕੀਤੀ ਸੀ, ਆਨੰਦ ਸਾਹਿਬ ਦੀ ਰਚਨਾ। ਤੇ ਆਨੰਦ ਸਾਹਿਬ ਦੀ ਰਚਨਾ ਹੁਣ ਦੱਸੋ ਇੱਥੇ ਸ਼੍ਰੀ ਗੁਰੂ ਅਮਰਦਾਸ ਜੀ ਨੇ ਕੀਤੀ ਸੀ। ਠੀਕ ਹੈ। ਨੈਕਸਟ, ਸਿੱਖ ਪੰਥ ਦੇ ਵਿਕਾਸ ਵਿੱਚ ਗੁਰੂ ਅਮਰਦਾਸ ਜੀ ਦੀ ਸਭ ਤੋਂ ਵੱਡੀ ਦੇਣ ਕੀ ਸੀ? ਹਾਂਜੀ, ਸਿੱਖ ਪੰਥ ਦੇ ਵਿਕਾਸ ਦੇ ਵਿੱਚ ਗੁਰੂ ਅਮਰਦਾਸ ਜੀ ਦੀ ਸਭ ਤੋਂ ਵੱਡੀ ਦੇਣ ਸੀਗੀ ਮੰਜੀ ਪ੍ਰਥਾ ਦੀ ਸਥਾਪਨਾ, ਇਹ ਤਾਂ ਬਿਲਕੁਲ ਸੀ। ਅੱਗੇ ਇਹਨਾਂ ਨੇ ਸਮਾਜਿਕ ਸੁਧਾਰ ਕਾਫੀ ਜ਼ਿਆਦਾ ਕੀਤੇ ਸੀ। ਠੀਕ ਹੈ, ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਹਨਾਂ ਨੇ ਸੁਧਾਰ ਕੀਤੇ ਸੀਗੇ ਬਹੁਤ ਜ਼ਿਆਦਾ, ਜਿਵੇਂ ਸਭ ਤੋਂ ਪਹਿਲਾਂ ਤਾਂ ਇੰਟਰਕਾਸਟ ਵਿਆਹ ਵਾਲਾ ਵੀ ਸੁਧਾਰ ਕੀਤਾ। ਠੀਕ ਹੈ, ਫਿਰ ਉਸ ਤੋਂ ਬਾਅਦ ਮੈਂ ਸਿੱਖ ਧਾਰਮਿਕ ਰਸਮਾਂ ਰਿਵਾਜਾਂ ਤੇ ਤਿਉਹਾਰਾਂ ਨੂੰ ਨਵੇਂ ਢੰਗ ਨਾਲ ਮਨਾਉਣ ਦਾ ਜਿਹੜਾ ਸੁਧਾਰ ਕੀਤਾ ਸੀ ਇਹਨਾਂ ਨੇ, ਤੇ ਉਪਰੋਕਤ ਸਾਰੇ ਹੀ ਇਸ ਦਾ ਰਾਈਟ ਆਨਸਰ ਹੈ। ਠੀਕ ਹੈ ਜੀ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਇੱਕ ਧਰਮ ਦੇ ਵਿੱਚ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਪ੍ਰਸ਼ਾਦ ਮਿਲਦਾ, ਠੀਕ ਹੈ, ਕੜਾਹ ਪ੍ਰਸ਼ਾਦ, ਉਹ ਪ੍ਰਥਾ ਵੀ ਇਹਨਾਂ ਨੇ ਸ਼ੁਰੂ ਕੀਤੀ ਸੀ। ਤੁਹਾਨੂੰ ਪੁੱਛਿਆ ਜਾ ਸਕਦਾ ਕਿ ਮਤਲਬ ਸਿੱਖ ਧਰਮ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਪ੍ਰਥਾ ਸਭ ਤੋਂ ਪਹਿਲਾਂ ਕਿਹਨਾਂ ਨੇ ਸ਼ੁਰੂ ਕੀਤੀ ਸੀ? ਤਾਂ ਸ਼੍ਰੀ ਗੁਰੂ ਅਮਰਦਾਸ ਜੀ ਨੇ ਕੀਤੀ ਸੀ। ਠੀਕ ਹੈ, ਇਸ ਗੱਲ ਦਾ ਤੁਸੀਂ ਹੁਣ ਧਿਆਨ ਰੱਖਣਾ। ਆਨੰਦ ਸਾਹਿਬ ਦੀ ਰਚਨਾ ਸ਼੍ਰੀ ਗੁਰੂ ਅਮਰਦਾਸ ਜੀ ਨੇ ਕੀਤੀ। ਸਿੱਖ ਧਰਮ ਦੇ ਵਿੱਚ ਪਰਦਾ ਪ੍ਰਥਾ ਦਾ ਵਿਰੋਧ ਗੁਰੂ ਅਮਰਦਾਸ ਜੀ ਨੇ ਕੀਤਾ। ਇਹਨਾਂ ਗੱਲਾਂ ਤੇ ਥੋੜਾ ਧਿਆਨ ਦੇਣਾ, ਠੀਕ ਹੈ, ਬਹੁਤ ਇੰਪੋਰਟੈਂਟ ਆ ਇਹ। ਨੈਕਸਟ ਹੈ ਜੀ, ਸਿੱਖ ਧਰਮ ਵਿੱਚ ਸਭ ਤੋਂ ਪਹਿਲਾਂ ਕਿਸ ਗੁਰੂ ਨੇ ਪਰਦਾ ਪ੍ਰਥਾ ਦਾ ਵਿਰੋਧ ਕੀਤਾ? ਹਾਂਜੀ, ਪਰਦਾ ਪ੍ਰਥਾ ਦਾ ਵਿਰੋਧ ਕੀਤਾ ਸਭ ਤੋਂ ਪਹਿਲਾਂ, ਯਾਨੀ ਕਿ ਕੁੜੀ ਜਿਹੜੀਆਂ ਔਰਤਾਂ ਉਹ ਘੁੰਡ ਕੱਢਦੀਆਂ ਸੀ, ਠੀਕ ਹੈ, ਉਸ ਨੂੰ ਬੋਲਦੇ ਸੀ ਪਰਦਾ ਪ੍ਰਥਾ। ਤੇ ਸਿੱਖ ਧਰਮ ਦੇ ਵਿੱਚ ਸਭ ਤੋਂ ਪਹਿਲਾਂ ਪਰਦਾ ਪ੍ਰਥਾ ਦਾ ਵਿਰੋਧ ਕੀਤਾ ਸੀਗਾ ਸ਼੍ਰੀ ਗੁਰੂ ਅਮਰਦਾਸ ਜੀ ਨੇ। Option B is the right answer. Next ਹੈ ਜੀ, ਮਾਟੀ ਏਕ ਸਕਲ ਸੰਸਾਰਾ, ਬਹੁਵਿਧ ਭਾਂਡੇ ਘੜੇ ਕੁਮ੍ਹਾਰਾ। ਹਾਂਜੀ, ਇਹ ਮਾਟੀ ਏਕ ਸਕਲ ਸੰਸਾਰਾ, ਬਹੁਵਿਧ ਭਾਂਡੇ ਘੜੇ ਕੁਮਹਾਰਾ, ਇਹ ਸ਼ਬਦ ਕਿਹੜੇ ਗੁਰੂ ਸਾਹਿਬਾਨ ਦੇ ਹਨ? ਸ਼੍ਰੀ ਗੁਰੂ ਅਮਰਦਾਸ ਜੀ ਦੇ। Option number D is the right answer. Next ਹੈ ਜੀ, ਸਤੀਆਂ ਇਹ ਨਾ ਆਖੀਏ ਜੋ ਮੜਿਆਂ ਲਗ ਜਲਣ, ਨਾਲ ਸਤੀਆਂ ਜਾਣਿਅਣ ਜੋ ਬਿਰਹਿ ਚੋਟ ਮਰਨ। ਇਹ ਸ਼ਬਦ ਕਿਹੜੇ ਗੁਰੂ ਸਾਹਿਬਾਨ ਦੇ ਆ? ਹਾਂਜੀ, ਸਤੀਆਂ ਆਪਾਂ ਕੱਲ ਵੀ ਗੱਲ ਕੀਤੀ ਆ ਪੰਜਾਬ ਜੀਕੇ ਦੇ ਵਿੱਚ। ਸਤੀਆਂ ਕੀ ਹੁੰਦੀਆਂ ਸੀ? ਜਦੋਂ ਕਿਸੇ ਔਰਤ ਦਾ ਪਹਿਲਿਆਂ ਸਮਿਆਂ ਦੇ ਵਿੱਚ ਜਦੋਂ ਕਿਸੇ ਔਰਤ ਦੇ ਹਸਬੈਂਡ ਦੀ ਡੈਥ ਹੋ ਜਾਂਦੀ ਸੀ ਤਾਂ ਉਹਨੂੰ ਮੜੀਆਂ ਦੇ ਵਿੱਚ ਉਹਦੇ ਨਾਲ ਹੀ ਜਿਉਂਦੀ ਨੂੰ ਜਲਾ ਦਿੱਤਾ ਜਾਂਦਾ ਸੀ। ਤਾਂ ਗੁਰੂ ਅੰਗਦ ਦੇਵ ਜੀ ਨੇ ਕਿਹਾ, ਗੁਰੂ ਅਮਰਦਾਸ ਜੀ ਨੇ ਕਿਹਾ ਸੀ ਕਿ ਸਤੀਆਂ ਉਹ ਨਹੀਂ ਗੀਆਂ ਜਿਹੜੀਆਂ ਮੜੀਆਂ ਦੇ ਨਾਲ ਜਲ ਜਾਂਦੀਆਂ ਨੇ, ਸਤੀਆਂ ਉਹ ਹੁੰਦੀਆਂ ਨੇ ਜਿਹੜੀਆਂ ਆਪਣੇ ਜਿਹੜੀ ਬਿਰਹੇ ਦੀ ਚੋਟ ਦੇ ਵਿੱਚ ਹੀ ਮਰ ਜਾਂਦੀਆਂ ਨੇ। ਠੀਕ ਹੈ, ਯਾਨੀ ਕਿ ਵਿਛੋੜੇ ਦੀ ਚੋਟ ਦੇ ਵਿੱਚ ਮਰ ਜਾਂਦੀਆਂ ਨੇ, ਤਾਂ ਉਨੀ ਯਾਨੀ ਕਿ ਦੁੱਖ ਸਹਿੰਦੀਆਂ ਨੇ, ਇਹਦਾ ਮਤਲਬ ਇਹ ਹੁੰਦਾ। ਤਾਂ ਗੁਰੂ ਅਮਰਦਾਸ ਜੀ ਇੱਥੇ ਰਾਈਟ ਆਨਸਰ ਹੈ। ਠੀਕ ਹੈ, ਆਪਸ਼ਨ ਸੀ, ਇਹ ਸ਼ਬਦ ਗੁਰੂ ਜੀ ਦੇ ਆ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੇ ਕਹਿਣ ਤੇ ਮੁਗਲ ਸ਼ਾਸਕ ਅਕਬਰ ਨੇ ਹਿੰਦੂਆਂ ਤੋਂ ਕਿਹੜਾ ਕਰ ਹਟਾਇਆ ਸੀ? ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਗੁਰੂ ਗੁਰੂ ਅਮਰਦਾਸ ਜੀ ਦੇ ਕਹਿਣ ਤੇ ਮੁਗਲ ਸ਼ਾਸਕ ਅਕਬਰ ਨੇ ਹਿੰਦੂਆਂ ਤੋਂ ਕਿਹੜਾ ਕਰ ਹਟਾਇਆ ਸੀ? ਦੇਖੋ, ਗੁਰੂ ਅਮਰਦਾਸ ਜੀ ਨੂੰ ਜਦੋਂ ਮੁਗਲ ਅਕਬਰ ਗੋਇੰਦਵਾਲ ਸਾਹਿਬ ਮਿਲਣ ਆਏ ਸੀ ਤਾਂ ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਕਿਹਾ ਸੀ ਕਿ ਪਹਿਲਾਂ ਤੁਸੀਂ ਲੰਗਰ ਛਕੋ, ਠੀਕ ਹੈ, ਉਸ ਤੋਂ ਬਾਅਦ ਮੈਨੂੰ ਮਿਲਿਓ। ਤਾਂ ਗੁਰੂ ਅਮਰਦਾਸ ਜੀ ਦੇ ਸਮੇਂ ਲੰਗਰ ਪ੍ਰਣਾਲੀ ਤੋਂ ਪ੍ਰਭਾਵਿਤ ਹੋ ਕੇ ਮੁਗਲ ਰਾਜਾ ਅਕਬਰ ਨੇ ਜਜ਼ੀਆ ਕਰ ਖਤਮ ਕੀਤਾ ਸੀ। ਠੀਕ ਹੈ, ਕਿਹੜਾ ਕਰ? ਜਜ਼ੀਆ ਕਰ ਖਤਮ ਕੀਤਾ ਸੀ। ਫਿਰ ਗੁਰੂ ਅਮਰਦਾਸ ਜੀ ਦੇ ਕਹਿਣ ਤੇ ਇਹਨਾਂ ਨੇ ਯਾਤਰਾ ਕਰ ਵੀ ਖਤਮ ਕਰ ਦਿੱਤਾ ਸੀ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਸਿੱਖ ਧਰਮ ਵਿੱਚ ਕਿਸ ਗੁਰੂ ਤੋਂ ਬਾਅਦ ਗੁਰਗੱਦੀ ਦੇ ਜੱਦੀ ਹੋਣ ਦੀ ਪਰੰਪਰਾ ਸ਼ੁਰੂ ਹੋਈ ਸੀ? ਹਾਂਜੀ, ਸਿੱਖ ਧਰਮ ਦੇ ਵਿੱਚ ਗੁਰਗੱਦੀ ਦੀ ਜਿਹੜੀ ਜੱਦੀ ਪਰੰਪਰਾ ਵਾ, ਇਹ ਸ਼ੁਰੂ ਕਰ ਦਿੱਤੀ ਗਈ ਸੀਗੀ। ਕਿਹੜੇ ਗੁਰੂ ਸਾਹਿਬਾਨ ਤੋਂ ਸ਼ੁਰੂ ਹੋਈ ਸੀ? ਗੁਰੂ ਅਮਰਦਾਸ ਜੀ ਤੋਂ। Option number C is the right answer. ਠੀਕ ਹੈ, ਗੁਰੂ ਅਮਰਦਾਸ ਜੀ ਤੋਂ ਗੁਰਗੱਦੀ ਦੀ ਜਿਹੜੀ ਰਸਮ ਆ, ਜਾਂ ਆਪਾਂ ਕਹਿ ਸਕਦੇ ਹਾਂ ਕਿ ਗੁਰਗੱਦੀ ਆਪਣੇ ਹੀ ਵੰਸ਼ ਦੇ ਵਿੱਚ ਦੇਣਾ ਸ਼ੁਰੂ ਹੋ ਗਈ ਸੀਗੀ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਪਰ ਹੁਣ ਤੁਸੀਂ ਸੋਚੋਗੇ ਕਿ ਮੈਂ ਤਾਂ ਉੱਪਰ ਤੁਹਾਨੂੰ ਦੱਸਿਆ ਗੁਰੂ ਅਮਰਦਾਸ ਜੀ ਦੇ ਦੋ ਸੁਪੁੱਤਰ ਸਨ। ਕੌਣ-ਕੌਣ ਸੀਗੇ ਉਹ ਦੋ ਸੁਪੁੱਤਰ ਗੁਰੂ ਅਮਰਦਾਸ ਜੀ ਦੇ? ਗੁਰੂ ਅਮਰਦਾਸ ਜੀ ਦੇ ਦੋ ਸੁਪੁੱਤਰ ਸੀ ਬਾਬਾ ਮੋਹਨ ਤੇ ਬਾਬਾ ਮੋਹਰੀ। ਕਿ ਗੁਰਗੱਦੀ ਤਾਂ ਗੁਰੂ ਰਾਮਦਾਸ ਜੀ ਨੂੰ ਮਿਲੀ ਆ। ਦੇਖੋ, ਗੁਰਗੱਦੀ ਗੁਰੂ ਰਾਮਦਾਸ ਜੀ ਨੂੰ ਮਿਲੀ ਆ, ਪਰ ਰਿਸ਼ਤੇ ਦੇ ਵਿੱਚ ਗੁਰੂ ਰਾਮਦਾਸ ਜੀ ਗੁਰੂ ਅਮਰਦਾਸ ਜੀ ਦੇ ਜਵਾਈ ਸੀ। ਯਾਨੀ ਕਿ ਗੁਰੂ ਰਾਮਦਾਸ ਜੀ ਦੀ ਵੱਡੀ ਪੁੱਤਰੀ ਸੀਗੀ ਬੀਬੀ ਦਾਨੀ ਤੇ ਛੋਟੀ ਪੁੱਤਰੀ ਸੀ ਬੀਬੀ ਭਾਨੀ। ਬੀਬੀ ਭਾਨੀ ਜੀ ਦੇ ਆਪਾਂ ਕਹਿ ਸਕਦੇ ਹਾਂ ਬੀਬੀ ਭਾਨੀ ਜੀ ਦੇ ਨਾਲ ਵਿਆਹ ਹੋਇਆ ਸੀ ਗੁਰੂ ਅਮਰਦਾਸ ਜੀ ਦਾ ਤੇ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਮਿਲੀ ਸੀ, ਚੌਥੇ ਗੁਰੂ ਉਹ ਬਣੇ ਸੀ। ਠੀਕ ਹੈ, ਤਾਂ ਸਿੱਖ ਧਰਮ ਵਿੱਚ ਕਿਸ ਗੁਰੂ ਤੋਂ ਬਾਅਦ ਗੁਰਗੱਦੀ ਦੇ ਜੱਦੀ ਹੋਣ ਦੀ ਪਰੰਪਰਾ ਸ਼ੁਰੂ ਹੋ ਚੁੱਕੀ ਸੀ? ਇੱਥੇ ਤੁਸੀਂ ਸ਼੍ਰੀ ਗੁਰੂ ਅਮਰਦਾਸ ਜੀ ਲਗਾਓਗੇ, ਨਾ ਕਿ ਸ਼੍ਰੀ ਗੁਰੂ ਰਾਮਦਾਸ ਜੀ। ਆਪਸ਼ਨ ਸੀ ਇਸ ਦਾ ਰਾਈਟ ਆਨਸਰ ਹੈ। ਠੀਕ ਹੈ, ਇਸ ਗੱਲ ਦਾ ਧਿਆਨ ਰੱਖਣਾ। ਨੈਕਸਟ ਹੈ ਜੀ, ਸ਼੍ਰੀ ਗੁਰੂ ਅਮਰਦਾਸ ਜੀ ਤੋਂ ਗੁਰਗੱਦੀ ਨੂੰ ਜੱਦੀ ਕਰਨ ਦਾ ਵਰ ਕਿਸ ਨੇ ਮੰਗਿਆ ਸੀ? ਹਾਂਜੀ, ਸ਼੍ਰੀ ਗੁਰੂ ਅਮਰਦਾਸ ਜੀ ਤੋਂ ਗੁਰਗੱਦੀ ਨੂੰ ਜੱਦੀ ਕਰਨ ਦਾ ਵਰ ਆ ਜਿਹੜਾ ਉਹ ਮੰਗਿਆ ਸੀ ਬੀਬੀ ਭਾਨੀ ਜੀ ਨੇ। Option number B is the right answer. Next ਹੈ, ਸਿੱਖ ਧਰਮ ਵਿੱਚ ਸਭ ਤੋਂ ਪਹਿਲਾਂ ਸਤੀ ਪ੍ਰਥਾ ਦਾ ਵਿਰੋਧ ਕਿਸ ਨੇ ਕੀਤਾ? ਸਤੀ ਪ੍ਰਥਾ ਦਾ, ਪਰਦੇ ਦਾ ਵਿਰੋਧ ਇਹ ਸਭ ਤੋਂ ਪਹਿਲਾਂ ਕੀਤਾ ਸੀ ਸ਼੍ਰੀ ਗੁਰੂ ਅਮਰਦਾਸ ਜੀ ਨੇ। Option C is the right answer. Next, Goindwal ਵਿਖੇ ਗੁਰੂ ਅਮਰਦਾਸ ਜੀ ਨੂੰ ਕਿਹੜਾ ਮੁਗਲ ਸ਼ਾਸਕ ਮਿਲਣ ਆਇਆ ਸੀ? ਇਸ ਤੇ ਆਪਾਂ ਆਲਰੇਡੀ ਗੱਲ ਕਰ ਚੁੱਕੇ ਹਾਂ ਕਿ ਅਕਬਰ ਮਿਲਣ ਆਏ ਸੀ। Option A is the right answer. Next ਹੈ ਜੀ, ਸਿਰੋਪੋ, ਹਾਂਜੀ, ਸਿਰੋਪੇ ਪਾਏ ਜਾਂਦੇ ਆ, ਤੁਹਾਨੂੰ ਪਤਾ ਸਿੱਖ ਧਰਮ ਦੇ ਵਿੱਚ, ਹੈ ਨਾ। ਸਰੋਪੇ ਦੀ ਰਸਮ ਕਿਹੜੇ ਗੁਰੂ ਸਾਹਿਬਾਨ ਨੇ ਸ਼ੁਰੂ ਕੀਤੀ ਸੀ? ਬਹੁਤ ਇੰਪੋਰਟੈਂਟ ਆ। ਸਰੋਪੇ ਦੀ ਰਸਮ ਹੋ ਗਈ, ਕੜਾਹ ਪ੍ਰਸ਼ਾਦ ਦੀ ਰਸਮ ਹੋ ਗਈ, ਇਹ ਸ਼੍ਰੀ ਗੁਰੂ ਅਮਰਦਾਸ ਜੀ ਨੇ ਹੀ ਸ਼ੁਰੂ ਕੀਤੀਆਂ ਸੀ। Option B is the right answer. Next ਹੈ, ਕੜਾਹ ਪ੍ਰਸ਼ਾਦ ਦੀ ਪ੍ਰਥਾ ਕਿਸ ਨੇ ਸ਼ੁਰੂ ਕੀਤੀ ਸੀ? ਹਾਂਜੀ, ਕੜਾਹ ਪ੍ਰਸ਼ਾਦ ਦੀ ਪ੍ਰਥਾ ਵੀ ਗੁਰੂ ਅਮਰਦਾਸ ਜੀ ਨੇ ਹੀ ਸ਼ੁਰੂ ਕੀਤੀ। Option C is the right answer. Next ਹੈ, ਗੁਰੂ ਅਮਰਦਾਸ ਜੀ ਦੀ ਗੁਰਗੱਦੀ, ਹਾਂਜੀ, ਗੁਰੂ ਅਮਰਦਾਸ ਜੀ ਗੁਰਗੱਦੀ ਤੇ ਕਿੰਨਾ ਸਮਾਂ ਵਿਰਾਜਮਾਨ ਰਹੇ ਸੀ? ਗੁਰੂ ਅਮਰਦਾਸ ਜੀ ਆਪਣੀ ਜਿਹੜੀ ਗੁਰਗੱਦੀ ਆ, ਇਸ ਤੇ 22 ਸਾਲ ਬਿਰਾਜਮਾਨ ਰਹੇ ਸੀ। Option B is the right answer. Next ਹੈ ਜੀ, ਗੁਰੂ ਅਮਰਦਾਸ ਜੀ ਨੇ ਆਪਣਾ ਉੱਤਰਾਧਿਕਾਰੀ ਕਿਸ ਨੂੰ ਨਿਯੁਕਤ ਕੀਤਾ? ਹਾਂਜੀ, ਗੁਰੂ ਅਮਰਦਾਸ ਜੀ ਨੇ ਆਪਣਾ ਉੱਤਰਾਧਿਕਾਰੀ ਬਣਾਇਆ ਸੀ ਭਾਈ ਜੇਠਾ ਜੀ ਨੂੰ। ਭਾਈ ਜੇਠਾ ਜੀ ਗੁਰੂ ਰਾਮਦਾਸ ਜੀ ਦਾ ਮੁੱਢਲਾ ਨਾਮ ਆ। Option A is the right answer. Next ਹੈ, ਸਿੱਖ ਇਤਿਹਾਸ ਵਿੱਚ ਕਿਹੜੇ ਨਗਰ ਨੂੰ ਸਿੱਖਾਂ ਦਾ ਪਹਿਲਾ ਤੀਰਥ ਸਥਾਨ ਬਣਨ ਦਾ ਮਾਣ ਪ੍ਰਾਪਤ ਹੈ? ਹਾਂਜੀ, ਸਿੱਖ ਧਰਮ ਦੇ ਵਿੱਚ ਕਿਹੜਾ ਨਗਰ ਆ ਜਾਂ ਪਹਿਲਾ ਕਿਹੜਾ ਤੀਰਥ ਸਥਾਨ ਆ ਜਿਸ ਨੂੰ ਤੀਰਥ ਸਥਾਨ ਬਣਨ ਦਾ ਮਾਣ ਪ੍ਰਾਪਤ ਹੋਇਆ ਸੀ ਸਿੱਖਾਂ ਦਾ ਪਹਿਲਾ? ਤਾਂ ਇਹ ਹੈ ਜੀ ਗੋਇੰਦਵਾਲ। Option number C is the right answer. ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਆ। ਕੱਲ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਸ਼੍ਰੀ ਗੁਰੂ ਰਾਮਦਾਸ ਜੀ ਨਾਲ ਰਿਲੇਟਡ ਕੁਝ ਇੰਪੋਰਟੈਂਟ MCQ। ਤੇ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, Thanks for watching.